ਨਮਸਕਾਰ ਵੀ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ Jaggi Motovlog YouTube channel ਦੇ ਵਿੱਚ, ਜਿੱਥੇ ਆਪਾਂ ਦਿਖਾਉਣੇ ਆ ਇੱਧਰ ਬਾਲੋ ਬਾਲ ਖੇਡਦੇ ਨੇ ਛੋਟੇ ਛੋਟੇ ਬੱਚੇ। ਆ ਬਾਲ ਮਾਰੀ ਹੈ, ਦੇਖ ਲੈ, ਫਿਰ ਇਹ ਪੰਤਾਲਿਆਂ 'ਚ ਫਸ ਜਾਂਦੀ ਹੈ। ਇਹਦੇ ਨੁਕਸਾਨ ਬਹੁਤ ਨੇ ਬਾਈ, ਇਹਦੇ ਨੁਕਸਾਨ ਬਹੁਤ ਨੇ ਬਾਲ ਦੇ। ਇਹ ਜਦੋਂ ਬੱਚੇ ਛੋਟੇ ਛੋਟੇ ਖੇਡਦੇ ਨੇ, ਕੋਠਿਆਂ ਦੇ ਵਿੱਚ ਪੰਤਾਲੇ ਤੇ ਫਸ ਜਾਂਦੀ ਹੈ। ਪੰਤਾਲੇ 'ਚੋਂ ਫਿਰ ਇਹ ਉਹ ਹਾਲ ਕਰਦੀ ਹੈ ਕਿ ਪਾਈਪਾਂ ਦੇ ਵਿੱਚ ਜਦੋਂ ਕੱਢਦੇ ਆ, ਫਿਰ ਕੋਈ ਨਾ ਕੋਈ ਪਾਈਪ ਫਟ ਜਾਂਦੀ ਹੈ, ਫਿਰ ਉਹ ਰੋੜੀ ਦੇ ਵਿੱਚ ਪਾਣੀ ਪੈ ਜਾਂਦਾ ਹੈ। ਉਦੋਂ ਬਾਅਦ ਫਿਰ ਇਹਦੇ ਨੁਕਸਾਨ ਬਹੁਤ ਨੇ। ਆਹ ਲੱਗ ਰਿਹਾ ਨਾਲੇ ਹੁਣ ਬਾਲ ਮੰਗਣ। ਸਾਡੇ ਜਿਹੜੇ ਨੌਜਵਾਨ ਨੇ, ਬੱਚਿਆਂ ਨੂੰ ਵੀ ਸਿਸਟਮ ਹੱਲਿਆ ਪਿਆ, ਇਹਨਾਂ ਨੂੰ ਛੁੱਟੀਆਂ ਹੋ ਰਹੀਆਂ ਨੇ। ਲੈ ਵੀ ਦੋਸਤੋ, ਹੁਣ ਤੁਹਾਨੂੰ ਦਿਖਾਵਾਂਗੇ POP ਵਾਲਿਆਂ ਦਾ ਹਾਲ। ਲੈ ਵੀ ਦੋਸਤੋ, ਇੱਕ ਤੁਹਾਨੂੰ POP ਕਰਾਉਣ ਵਕਤ ਹੋਰ ਜਾਣਕਾਰੀ ਦੇ ਦਈਏ ਕਿ POP ਕਰਾਉਂਦੇ ਸਮੇਂ ਤਾਂ ਪਾਣੀ ਠੰਡਾ ਹੋਣਾ ਚਾਹੀਦਾ ਹੈ, ਤਾਂ ਆਪਾਂ ਨੂੰ ਬਾਈਆਂ ਨੂੰ ਨਾਲ ਦੀ ਨਾਲ ਤਾਜ਼ੀ ਮੋਟਰ ਤੋਂ ਠੰਡੇ ਪਾਣੀ ਦੀ ਬਾਲਟੀ ਭਰ ਕੇ ਉਹਨਾਂ ਨੂੰ ਦੇਵਾਂਗੇ, ਤਾਂ ਕਿ ਜੋ ਗਰਮ ਪਾਣੀ ਨਾਲ POP। ਲੈ ਵੀ ਠੰਡਾ ਪਾਣੀ। ਹੁਣ ਤਾਂ ਟੈਂਕੀ ਵੀ ਭਰ ਗਈ ਠੰਡੇ ਪਾਣੀ ਨਾਲ। ਬਾਹਲਾ ਨਾ ਡੋਲ੍ਹੀਂ ਹੁਣ, ਥੱਲੇ ਕਿਤੇ ਦਲਦਲ ਬਣ ਜੇ। ਹਾਂ, ਬਾਹਲਾ ਪਾਣੀ ਨਾ ਥੱਲੇ ਡੋਲ੍ਹਣ ਦੀ ਕੋਸ਼ਿਸ਼ ਕਰੀਂ। ਗਿੱਲੀ ਦਲਦਲ ਜਿਹੀ ਤੰਗ ਕਰਦੀ ਹੈ। ਚੰਗਾ, ਹਾਂ ਠੀਕ ਹੈ ਪਾਣੀ। ਹੈ ਤਾਂ ਕੋਸਾ ਜਿਹੀ ਹੈ, ਹੁਣ ਸਾਰੀ ਪਾਣੀ ਟੈਂਕੀ ਭਰਤੀ। ਲੂਬੀ ਚ ਲੱਗ ਗਏ, ਗ੍ਰਾਈਂਡਰ ਗਰੂੰਡਰ ਮਾਰ ਕੇ ਕਰਤੀ ਸਾਫ਼। ਤੇ ਉਹਤੋਂ ਬਾਅਦ POP ਦੀ ਪੱਟੀ ਸਾਰੀ ਉਹ ਤੇ ਫੇਰ ਰਹੇ ਨੇ। ਤੁਹਾਨੂੰ ਦਿਖਾਵਾਂਗੇ ਲੂਬੀ ਦੇ ਵਿੱਚ ਕਿਹੋ ਜਿਹਾ ਡਿਜ਼ਾਈਨ ਪਾਉਂਦੇ ਨੇ, ਤਾਂ ਵੀਡੀਓ ਤੇ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ। ਅੱਜ ਲੂਬੀ ਦਾ ਡਿਜ਼ਾਈਨ ਦਿਖਾਵਾਂਗੇ। ਲੈ ਵੀ ਦੋਸਤੋ, ਤੁਹਾਨੂੰ ਦਿਖਾਵਾਂਗੇ ਜੋ ਪੌੜੀਆਂ ਵਾਲੀ ਮੋਮਟੀ ਤੇ ਡਿਜ਼ਾਈਨ ਪਾਉਣਗੇ ਇੱਧਰ। ਡਰਾਇੰਗ ਰੂਮ ਦੇ ਵਿੱਚ ਡਿਜ਼ਾਈਨ ਪਾਤਾ, ਇੱਧਰ ਲੂਬੀ ਦੇ ਵਿੱਚ ਪਾਤਾ ਤੇ ਇੱਧਰ ਬਹੁਤ ਹੀ ਔਖੀ ਪੈੜ ਕਰੀ ਹੈ, ਬਹੁਤ ਹੀ ਜ਼ਿਆਦਾ ਔਖੀ ਪੈੜ ਕਰੀ ਹੈ, ਬਹੁਤ ਹੀ ਝਾਲੀਆਂ ਕਰ ਕਰਕੇ ਪੈੜ ਕਰਕੇ ਫਿਰ ਇਹ ਪੌੜੀਆਂ ਵਾਲੀ ਮੋਮਟੀ ਤੇ ਡਿਜ਼ਾਈਨ ਕੱਲੀ ਕੱਲੀ।